ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣਾ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਬਾਈ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਈ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਕੀ ਹੈ ਬਾਈ ਆਪਣਾ?
ਲਖਵੀਰ ਸਿੰਘ ਜੀ।
ਵੀਰ ਆਪਣੇ ਘਰ ਆਉਣਾ ਵੀ ਕੀ ਐਡਰੈਸ ਹੈ ਜੀ ਆਪਣਾ?
ਕੋਠੇ ਵਾਲਾ ਕੱਚਾ ਰਾਹ ਜੀ।
ਕੋਠੇ ਵਾਲੇ ਕੱਚਾ ਰਾਹ। ਵੀਰੇ ਆਪਣਾ ਵਪਾਰ ਲੈਣ ਦਾ ਕੰਮ ਹੈ ਕਿ ਘਰ ਦੇ ਪਸ਼ੂ ਜੀ?
ਨਹੀਂ, ਘਰ ਦੇ ਪਸ਼ੂ ਆ ਜੀ।
ਸਾਰੇ ਘਰ ਦੇ ਪਸ਼ੂ।
ਹਾਂਜੀ, ਚਾਰ ਨਗ ਵਿਕਾਊ ਜੀ।
ਤੇ ਕਿੰਨੇ ਨਗ ਵਿਕਾਊ ਜੀ ਅੱਜ ਆਪਾਂ? ਦੱਸੋ ਕੀ ਡਿਟੇਲ ਆ ਜਰਸੀ ਵੈੜ ਦੀ ਜੀ?
ਇਹ ਪਹਿਲੇ ਸੂਏ ਸੂਈ ਜੀ।
ਪਹਿਲਾ ਸੂਆ ਸੂਈ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਮਹੀਨਾ ਹੋ ਗਿਆ ਸੂਈ।
ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ,
ਤੇ ਇਸ ਟਾਈਮ ਕੀ ਦੁੱਧ ਦੁੱਧ ਤਿਆਰ ਆ ਬਾਈ ਇਹਦੇ?
ਨੌ ਕਿਲੋ ਦੁੱਧ ਤਿਆਰ ਹੈ।
ਨੌ ਲੀਟਰ ਦੁੱਧ ਤਿਆਰ ਹੈ ਜੀ ਆਪਾਂ?
ਲੀਟਰ ਦਸ ਨੌ ਕਿਲੋ ਜੀ।
ਠੀਕ ਹੋ ਜੀ।
ਹਾਂਜੀ, ਜੋ ਕਿ ਕਿੰਨੇ ਟਾਈਮ ਮਰਜ਼ੀ ਵਾਲਾ ਚੋਗਾ।
ਤੇ ਆਪਾਂ ਜੋਕ ਕੇ ਦੇਵਾਂਗੇ ਵੀਰੇ? ਠੀਕ ਹੋ ਜੀ। ਬੱਚਾ ਕਿਹੜਾ ਜੀ ਬਾਈ ਇਹਦਾ?
ਬੱਚਾ ਇਹਦਾ ਆਖੜਾ ਬੱਚਾ।
ਆਹਾ ਜੀ ਬਈ, ਆਹ ਇਹਦਾ ਬੱਚਾ।
ਹਾਂਜੀ,
ਇਸ ਟਾਈਮ ਨੌ ਲੀਟਰ ਦੁੱਧ ਤਿਆਰ ਆ। ਮੂੰਹ ਮੱਥੇ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਆ, ਰੰਗ ਰੂਪ ਸੋਹਣਾ ਬਾਈ ਜੀ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸ਼ਾਨਦਾਰ ਆ, ਸੋਹਣਾ ਥਣ ਆ, ਲੰਮਾ ਥਣ ਲੱਗਿਆ ਹੋਇਆ, ਮੁੱਠੀ ਵਾਲਾ ਥਣ ਆ, ਨਿਖੜਵੇਂ ਥਣ ਆ ਸਾਰੇ। ਹਵਾਨਾ ਦੇਖ ਸਕਦੇ ਹੋ ਬਈ ਤੁਸੀਂ, ਪਹਿਲਾ ਸੂਆ ਸੂਈ ਨੂੰ ਹੋਈ ਆ। ਕੱਢ ਲਓ ਵੀਰੇ ਬਾਹਰ, ਆਪਾਂ ਤੋਰਾ ਵਿਖਾ ਦਈਏ। ਮੂੰਹ ਮੱਥੇ ਦੀ ਚੰਗੀ ਆ ਵੀਰੇ, ਸੋਹਣਾ ਹਵਾਨਾ ਬੈਠਦਾ। ਥੋੜੀ ਥਾਂ ਦੀ ਪ੍ਰੋਬਲਮ ਆ ਬਾਈ, ਥੋੜਾ ਪਸ਼ੂ ਕੈਮਰੇ ਤੋਂ ਵੀ ਡਰ ਜਾਂਦਾ। ਤੇ ਬਾਈ ਜੀ ਮੁੱਲ ਮੁੱਲ ਦੱਸ ਦਿਓ, ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਮੁੱਲ ਪੈਂਤੀ ਹਜ਼ਾਰ ਰੁਪਏ।
ਮੁੱਲ ਇਹਦਾ ਪੈਂਤੀ ਹਜ਼ਾਰ ਕਰਦੇ ਆ। ਤੇ ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹਾਂ, ਥੋੜਾ ਬਹੁਤਾ ਮਾਨਤਾਨ ਕਰ।
ਠੀਕ ਹੋ ਜੀ, ਮੌਕੇ ਤੇ ਮਾਨਤਾਨ ਵੀ ਕਰ ਦੇਣਗੇ ਬਾਈ, ਘਰੇ ਆ ਗਿਆ ਇਹਦਾ। ਤੇ ਅੱਗੇ ਦੱਸੋ ਆ ਵੱਛੀ ਦੀ ਕੀ ਡਿਟੇਲ ਹੈ ਬੈੜ ਦੀ?
ਇਹ ਵੱਛੀ ਤੇਰਾਂ ਕੁ ਮਹੀਨੇ ਦੀ ਹੈ।
ਤੇਰਾਂ ਮਹੀਨਿਆਂ ਦੀ ਹੈ, ਸਾਹੀਵਾਲ ਵੱਛੀ ਹੈ ਵੀਰੇ, ਬਹੁਤ ਜ਼ਿਆਦਾ ਸੋਹਣੀ ਆ, ਮੂੰਹ ਮੱਥੇ ਦੀ ਸੋਹਣੀ ਆ, ਵੇਖ ਲਓ ਕੁਆਲਿਟੀ ਪੱਖੋਂ ਪੂਰੀ ਸ਼ਾਨਦਾਰ ਆ।
ਹਾਂਜੀ
ਤੇਰਾਂ ਕੁ ਮਹੀਨੇ ਦੀ ਉਮਰ ਹੈ ਜੀ।
ਹਾਂਜੀ, ਤੇਰਾਂ ਦੀ।
ਆਹਾ ਇਹਦੀ ਵੀਰੇ ਮਾਂ।
ਹਾਂਜੀ, ਇਹਦੀ ਮਾਂ ਜੀ।
ਤੇ ਕੀ ਦੁੱਧ ਦਾ ਰਿਕਾਰਡ ਰਿਹਾ ਜੀ ਇਹ?
ਇਹਦੀ ਮਾਂ ਦਾ ਜੀ, ਇਹਦੀ ਮਾਂ ਦਾ ਹੈਗਾ ਜੀ ਨੌ ਕੁ ਲੀਟਰ ਦੁੱਧ।
ਹਾਂਜੀ, ਨੌ ਕੁ ਲੀਟਰ।
ਹਾਂਜੀ,
ਠੀਕ ਹੋ ਜੀ। ਤੇ ਇਸ ਟਾਈਮ ਤੇਰਾਂ ਕੁ ਮਹੀਨੇ ਬਾਈ ਇਹਦੀ ਉਮਰ ਆ, ਦੇਖ ਸਕਦੇ ਹੋ ਸੋਹਣੀ ਵੱਛੀ ਆ ਬਾਈ। ਮਾੜਾ ਮੂਹਰੇ ਹੋ ਜੀ, ਇਹਦੀ ਝੋਲੀ ਵਿਖਾ ਦਿੰਦੇ ਆਪਾਂ। ਥੋੜਾ ਪਸ਼ੂ ਡਰ ਜਾਂਦਾ, ਝੋਲੀ ਦਿਖਾਉਣ ਦੀ ਕੋਸ਼ਿਸ਼ ਕਰਦੇ ਨਹੀਂ, ਫੋਟੋ ਖਿੱਚ ਕੇ ਉੱਪਰ ਲਾ ਦਾਂਗੇ ਵੀਰੇ। ਰਹਿਣ ਦੋ ਵੀਰੇ, ਇਹਨੇ ਖੜਨਾ ਨਹੀਂ।
ਨਹੀਂ ਡਰਦੀ ਹੈ।
ਮਾੜਾ ਤੋਰ ਕੇ ਵਿਖਾ ਦਿਓ ਇਹਨੂੰ ਜੀ।
ਤੁਰ ਕੇ
ਬਹੁਤ ਸੋਹਣੀ ਵੱਛੀ ਆ ਵੀਰੇ, ਥੋੜਾ ਥਾਂ ਦੀ ਪ੍ਰੋਬਲਮ ਆ ਵੀਰੇ।
ਤਲੇ ਰਤ ਕੋਈ ਲੈਣਾ ਪਾਏ ਆਪਾਂ।
ਸਾਰੇ ਵੀਰੇ ਘਰ ਦੇ ਨਗ ਹੀ ਆ, ਘਰੇਲੂ ਪਸ਼ੂ ਹੀ ਆ ਸਾਰੇ। ਬਾਈ ਜੀ ਕੀ ਮੁੱਲ ਮੁੱਲ ਕਰਦੇ ਜੀ ਇਹਦਾ?
ਇਹਦਾ ਸਤਾਰਾਂ ਹਜ਼ਾਰ ਰੁਪਏ
ਇਹਦਾ ਸਤਾਰਾਂ ਹਜ਼ਾਰ ਮੁੱਲ ਕਰਦੇ ਆ, ਹੋ ਜਾਊਗਾ ਮੌਕੇ ਤੇ ਮਾਨਤਾਨ ਜੀ ਥੋੜਾ ਬਹੁਤ?
ਕਰਦੇ ਹਾਂ ਜੀ ਥੋੜਾ ਬਹੁਤ।
ਠੀਕ ਹੋ ਜੀ। ਅੱਗੇ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜੇ ਸੂਏ ਸੂਈ ਵੀ ਹੈ ਜੀ।
ਤੀਜਾ ਸੂਆ ਸੂਈ ਹੋਈ ਆ ਇਸ ਟਾਈਮ।
ਹਾਂਜੀ,
ਤੇ ਬੱਚਾ ਕੀ ਹੈ ਜੀ ਇਹਦੇ ਮਗਰ?
ਬੱਚਾ ਇਹਦੇ ਮਗਰ ਬੱਚਾ ਜੀ।
ਆਹਾ ਬਾਈ ਇਹਦਾ ਬੱਚਾ, ਤੀਜਾ ਸੂਆ ਸੂਈ ਹੋਈ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੇ ਨੂੰ ਹੋ ਗਿਆ ਡੇਢ ਕੁ ਮਹੀਨਾ ਜੀ।
ਡੇਢ ਮਹੀਨਾ ਸੂਈ ਨੂੰ ਹੋ ਗਿਆ। ਤੇ ਕਿੰਨਾ ਦੁੱਧ ਹੈ ਇਸ ਟਾਈਮ ਜੀ?
ਨੌ ਕਿਲੋ ਜੀ।
ਨੌ ਲੀਟਰ ਦੁੱਧ ਤਿਆਰ। ਠੀਕ ਹੈ ਜੀ। ਉਹਨਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸੋਹਣਾ ਥਣ ਲੱਗਿਆ ਹੋਇਆ ਬਾਈ।
ਠੰਡੀ ਸੀਲ ਪੂਰੀ ਹੈ।
ਠੀਕ ਹੋ ਜੀ, ਮੂੰਹ ਮੱਥੇ ਸੋਹਣੀ ਆ। ਤੇ ਕੱਢ ਲਓ ਬਾਈ ਬਾਹਰ ਇਹਨੂੰ, ਮਾੜਾ ਜਿਹਾ ਦਿਖਾ ਦਈਏ। ਇਸ ਟਾਈਮ ਵੀਰੇ ਨੌ ਲੀਟਰ ਦੁੱਧ ਤਿਆਰ ਆ।
ਦੇਖ ਸਕਦੇ ਹੋ ਬਾਈ ਜੀ, ਗਰਮੀਆਂ ਦਾ ਗਾਂ ਸੀਜ਼ਨ ਆਇਆ ਨਾ ਵੀਰੇ, ਇਹ ਸਾਹੀਵਾਲ ਥੋੜ੍ਹੀ ਜਿਹੀ ਗਰਮੀ ਘੱਟ ਮੰਨਦੇ ਆ ਪਸ਼ੂ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਚਵਾਈ ਚੁਵਾਈ ਚ ਕਿੱਦਾਂ ਬਾਈ ਜੀ ਇਹ?
ਚਵਾਈ ਚੂਚ ਪੂਰੀ ਸੀਲ ਹੈ ਜੀ।
ਠੀਕ ਹੋ ਜੀ। ਤੇ ਕੀ ਮੁੱਲ ਮੂਲ ਕਰਦੇ ਆ ਆਪਾਂ?
ਮੁੱਲ ਦਾ ਚਾਲੀ ਹਜ਼ਾਰ ਜੀ।
ਮੁੱਲ ਇਹਦਾ ਚਾਲੀ ਹਜ਼ਾਰ ਕਰਦੇ, ਮੌਕੇ ਤੇ ਹੋ ਜੂ ਵੀਰ ਮਾਨਤਾ ਜੀ?
ਹਾਂਜੀ, ਮਾਨਤਾਨ ਕਰਦੇ ਹਾਂ।
ਠੀਕ ਹੋ ਜੀ, ਅੱਗੇ ਆ ਜਾਓ। ਲਾਸਟ ਵੈੜ ਵਾਲੀ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਸੂਈ ਹੈ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਇਹ ਤੇਰਾਂ ਤਰੀਕ ਦੀ ਸੂਈ ਵੀ ਹੈ ਜੀ।
ਤੇਰਾਂ ਤਰੀਕ ਦੀ ਸੂਈ ਹੋਈ ਆ।
ਹਾਂਜੀ, ਚੌਵੀ ਪੱਚੀ ਦਿਨ ਹੋ ਗਏ ਜੀ।
ਹਾਂਜੀ, ਤੇ ਬੱਚਾ ਕੀ ਹੈ ਜੀ ਇਹਦਾ?
ਇਹਦੇ ਮੋਰੀ ਬੱਚਾ ਜੀ।
ਆਹ ਬੱਚਾ ਬਾਈ ਇਹਦੇ ਮਗਰ ਵੀ। ਤੇ ਇਸ ਟਾਈਮ ਦੁੱਧ ਕੀ ਤਿਆਰ ਹੈ ਜੀ ਇਹਦੇ?
ਦੁੱਧ ਬਾਈ ਲੀਟਰ ਤਿਆਰ ਹੈ ਜੀ।
ਬਾਈ ਲੀਟਰ ਆਪਾਂ ਜੋਕ ਕੇ ਦੇਵਾਂਗੇ ਬਾਈ?
ਹਾਂਜੀ, ਜਿੰਨੇ ਟਾਈਮ ਮਰਜ਼ੀ ਆਪਣੇ ਘਰੇ ਕੋਈ ਚੋ ਕੇ ਚੋਲੇ।
ਠੀਕ ਹੋ ਜੀ, ਵੇਖ ਸਕਦੇ ਹੋ ਕ੍ਰਾਸ ਬਰੀਡ ਦੀ ਆ, ਮੂੰਹ ਮੱਥੇ ਸੋਹਣੀ ਆ। ਥਣ ਤੁਸੀਂ ਦੇਖ ਸਕਦੇ ਹੋ ਬਾਈ ਜੀ, ਸੋਹਣਾ ਥਣ ਲੱਗਿਆ ਹੋਇਆ। ਕਿਹੜਾ ਸੂਆ ਸੂੰਦੀ ਬਈ ਇਹ?
ਇਹ ਦੂਜਾ ਸੂਆ ਸੂਈ ਵੀ ਹੈ ਜੀ।
ਦੂਜਾ ਸੂਆ ਸੂਈ ਹੈ। ਕੱਢ ਲਓ ਬਾਈ ਬਾਹਰ ਇਹਨੂੰ। ਹਵਾਨਾ ਦੇਖ ਸਕਦੇ ਹੋ ਬਾਈ, ਸੋਹਣਾ ਹਵਾਨਾ। ਭਲਾਂ ਦੀ ਦੋ ਟਾਈਮ ਚਵਾਈ ਕਰੋ, ਭਾਵੇਂ ਤਿੰਨ ਟਾਈਮ ਚਵਾਈ ਕਰੋ। ਰੰਗ ਰੂਪ ਦੀ ਸੋਹਣੀ ਆ ਵੀਰੇ। ਤੋਰਾ ਤੁਸੀਂ ਦੇਖ ਸਕਦੇ ਹੋ, ਸੋਹਣਾ ਹਵਾਨਾ, ਮੂੰਹ ਮੱਥੇ ਦੀ ਚੰਗੀ ਆ। ਕੀ ਮੁੱਲ ਕਰਦੇ ਆ ਬਾਈ ਆਪਾਂ ਇਹਦਾ ਜੀ?
ਮੁੱਲ ਹੈ ਸੱਠ ਹਜ਼ਾਰ ਰੁਪਏ।
ਠੀਕ ਹੋ ਜੀ, ਮੌਕੇ ਤੇ ਹੋ ਜੂ ਮਾਨਤਾ ਨਹੀਂ?
ਹਾਂਜੀ, ਮਾਨਤਾਨ ਕਰਦੇ।
ਆਪਣਾ ਕੰਟੈਕਟ ਨੰਬਰ ਬੋਲ ਦਿਓ ਵੀਰ।
ਅਠਾਨਵੇਂ ਸੱਤ ਸੌ ਚੌਵੀ ਬਾਨਵੇਂ ਚਾਰ ਸੱਤਰ।
ਹਾਂਜੀ, ਇੱਕ ਵਾਰ ਫਿਰ ਬੋਲ ਦੇ।
ਅਠਾਨਵੇਂ ਸੱਤ ਸੌ ਚੌਵੀ ਬਾਨਵੇਂ ਚਾਰ ਸੱਤਰ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਹੈ। ਜੇ ਚਾਰਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਕਿਸੇ ਭਰਾ ਨੂੰ ਤੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ, ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।